ਲਓ ਬਈ ਮਿੱਤਰੋ, ਸਰੋਂ ਲੱਗ ਪਏ ਸੀਗੇ ਬੀਜਣ ਤੇ ਰਮਤੇ ਰਮਤੇ ਵਾਲਾ ਕੰਮ ਹੈ, ਹੌਲੀ ਹੌਲੀ ਬੀਜੀ ਜਾਊ ਸਰੋਂ ਛੋਲੇ। ਬੀਜ ਵੀ ਥੋੜਾ ਜਿਹਾ ਜ਼ਿਆਦਾ ਹੀ ਡਿੱਗਦਾ ਲੱਗਦਾ। ਇੱਕ ਆਪਣਾ ਕਬੂਤਰ ਵੀ ਬਾਈ ਬਾਹਰ ਫਿਰਦਾ ਵਾ, ਬਾਹਰ ਨਹੀਂ ਫਿਰਦਾ, ਫਿਰਦਾ ਵਾ।
ਹੈ ਨਹੀਂ ਇੱਥੇ। ਉਹ ਫਿਰਦਾ ਕਾਲਾ, ਉਹ ਫਿਰਦਾ ਉੱਤੇ, ਉਹ ਫਿਰਦਾ ਉੱਧਰ ਜਾ।
ਲਓ ਬਾਈ ਜੀ, ਸਰੋਂ ਦਿੱਤੀ ਆ ਭਾਈ ਬੀਜ। ਸਰੋਂ ਬੀਜ ਕੇ ਤੇ ਹੁਣ ਆਪਾਂ ਬੈਠੇ ਆ ਚਾਹ ਪੀਣ, ਚਾਹ ਮੰਗਾਈ ਸੀਗੀ। ਇੱਥੇ ਕੱਢਦੇ ਨੇ ਛੋਲਿਆਂ ਦੇ ਉਰੇ ਤੇ ਇੱਥੇ ਮਾੜਾ ਮੋਟਾ ਸਬਜ਼ੀ ਕੋਈ ਬੀਜੀ ਗਈ ਤਾਂ ਬੀਜ ਦਿਆਂਗੇ ਤੇ ਨਹੀਂ ਗਾਂਹ ਨੂੰ ਕੰਮ ਲੈ ਲਾਂਗੇ, ਸਬਜ਼ੀ ਤਾਂ ਬੀਜਾਂਗੇ, ਚੌੜ ਕਰੀ ਜਾਂਦਾ। ਤੇ ਗੱਠਾਂ ਵਾਲਿਆਂ ਦਾ ਬਾਈ ਕੋਈ ਮੂੰਹ ਸਿਰ ਨਹੀਂ, ਪਤਾ ਨਹੀਂ ਕੀ ਕਰਨਗੇ ਕੀ ਨਹੀਂ, ਠੀਕ ਆ। ਤੇ ਬਾਕੀ ਵੇਖਦੇ ਕੀ ਹਿਸਾਬ ਕਿਤਾਬ ਬਣਦਾ। ਤੇ ਬਾਈ ਜੀ ਬੱਚਾ ਬਹਿ ਗਿਆ ਆਪਣਾ, ਕਬੂਤਰ ਬਾਤਾ ਤੇ ਕੱਲ ਨੂੰ ਆਪਾਂ। ਲਓ ਬਾਈ ਮਿੱਤਰੋ, ਇਹ ਸਰੋਂ ਵੀ ਕੇ ਆਈ ਸੀ ਤਿੰਨ ਕੁ ਖੁੱਡਿਆਂ ਦੇ ਮੂਹਰੇ, ਆਹ ਹਵਾ ਤੋਂ ਜਾਲੀਆਂ ਚ ਲਾਤਾ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਨਾ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਬਾਈ ਜੀ ਇੱਕ ਨਾ ਮੈਸੇਜ ਕਰਕੇ ਇਹ ਚੀਜ਼ ਦੱਸਿਓ ਬਈ ਕਿਵੇਂ ਆ ਕਲੇ। ਹੁਣ ਤਾਂ ਫੋਨ ਵੀ ਬਦਲਦਾ ਭਰਾਵਾ, ਆਸਤੇ ਆਸਤੇ ਕਰਦੇ ਆ, ਕੋਈ ਚੈਨਲ ਚੱਲੇ ਤਾਂ ਕੋਈ ਰਫਤਾਰ ਫੜ ਗਏ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਤੇ ਭੁੱਲ ਚੁੱਕ ਦੀ ਖਿਮਾ। ਤੇ ਮੇਰਾ ਭਰਾ ਨਾਲ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਾਲ 'ਚ ਛਤਰੀ ਅੱਜ ਲੱਗੀ ਛੱਡਿਆ ਲਾਏ।
ਇਹ ਕਹਿੰਦਾ ਵਜਨ ਨਹੀਂ ਘਟਦਾ ਰੋਟੀ ਨਾਲ।
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਬਾਈ ਮੈਂ ਤਾਂ ਆਇਆ ਸੀਗਾ ਮੰਡੀ ਚੋਂ ਤੇ ਜੋਤ ਹੀ ਪਾਣੀ ਪੂਣੀ ਪਾ ਕੇ ਗਿਆ। ਤੇ ਬਾਈ ਆ ਕਬੂਤਰ ਮਰਿਆ ਪਿਆ, ਕਬੂਤਰੀ ਕੇ ਕਬੂਤਰ ਆ ਇਹ। ਤੇ ਬਾਈ ਯਾਰ ਜਮਾਂ ਚਿੱਤ ਹੀ ਭੈੜਾ ਹੋ ਗਿਆ ਹੁਣ ਸਾਰ ਵੇਖ ਕੇ ਬਈ ਸਾਲਾ ਬਣਿਆ ਕੀ। ਬਾਈ ਆ ਦੋਵਾਂ ਤਿੰਨਾਂ ਦਿਨਾਂ 'ਚ ਨਿੱਕੇ ਬੱਚੇ ਤੇ ਬੱਚੇ ਕਾਫੀ। ਮੈਂ ਤਾਂ ਬੱਚੇ ਪਾਉਣ ਲੱਗਾ ਸੀ, ਮੈਂ ਕਿਹਾ ਚਲੋ ਜੋਤ ਪਾਣੀ ਪਾ ਗਿਆ ਤੇ ਮੈਂ ਕਿਹਾ ਉਹ ਥੱਲੇ ਬੱਚਿਆਂ ਤੇ ਬੈਠੀ ਆ, ਬੱਚੇ ਵੀ ਕੱਢੀ ਬੈਠੀ ਆ ਬਾਈ ਕਬੂਤਰੀ। ਤੇ ਹੁਣ ਵੀਹਣੇ ਆ ਨਾ ਕੀ ਬਣਦਾ। ਹੁਣ ਕਿਹੜਾ ਮੈਂ ਬੱਚੇ ਬੁੱਚੇ ਪਾਉਣਾ, ਪਹਿਲਾਂ ਇਹਨੂੰ ਦੱਬ ਕੇ ਆਉਣਾ, ਫਿਰ ਉਸ ਤੋਂ ਬਾਅਦ ਦੇਖਦੇ ਆ। ਤੇ ਬਾਈ ਜੀ ਕਰਦੇ ਆ ਇਹਦਾ ਕੋਈ ਮਸਲਾ ਹੱਲ।
ਇੱਥੇ ਕੀ ਆ ਦੇਖੀਏ ਯਾਰ, ਖੁੱਡੇ ਖਾਡੇ 'ਚ ਕੁਛ ਹੈਗਾ ਕਿ ਕੀ ਆ। ਲਓ ਬਈ ਮਿੱਤਰੋ, ਉਹ ਜਾਲ 'ਚ ਕੁਛ ਬੱਚੇ ਛੱਡ ਤੇ ਕੁਛ ਆ ਬੈਠੇ ਆ, ਤੇ ਹਵਾ ਵਾਵਾ ਤੇਜ਼ ਚੱਲੀ ਜਾਂਦੀ ਹੈ। ਤੇ ਮੇਰਾ ਦੋ ਚਿੱਤਾ ਚਾਤਾ ਵੀ ਨਿੱਕੇ ਬੱਚੇ ਬਾਹਰ ਛੱਡਾਂਗੇ ਬਾਈ। ਆਹ ਤਾਂ ਜਮਾਂ ਹੀ ਨਹੀਂ ਉੱਡ ਕੇ ਬੈਠੇ ਗਿਆਰਾਂ ਕੁ ਬੱਚੇ ਤਾਂ। ਤੇ ਬਾਈ ਨਾ ਆਪਣੇ ਦੋ ਆ ਦੋ ਦਿਨਾਂ ਦਿਨਾਂ 'ਚ ਪੰਜ ਚਾਰ ਤਿੰਨ ਕੁ ਬੱਚੇ ਤੇ ਹਾਂ ਤਿੰਨ ਬੱਚੇ ਤੇ ਇੱਕ ਆ ਕਬੂਤਰ, ਪਤਾ ਨਹੀਂ ਸਾਲਾ ਕੀ ਚੱਕਰ ਬਣਿਆ। ਰੀਪਰ ਬਾਈ ਵੱਜ ਗਿਆ ਆਪਣੇ। ਹੁਣ ਆਪਾਂ ਜਿਹੜੇ ਥੱਲੜ ਦੇ ਛੇ ਬੱਚੇ ਬਾਈ ਉਹ ਲੈ ਅੱਗੇ ਥੱਲੇ ਤੇ ਇਹਦੇ ਤੇ ਡੋਰ ਲਾ ਦਿਆਂਗੇ ਬਾਈ ਆਹ ਛਤਰੀ ਤੇ। ਤੇ ਬੜਾ ਯਾਰ ਚਿੱਤ ਭੈੜਾ ਆ, ਤੜਕ ਤੜਕੀ ਜੋਤ ਨੇ ਵੀ ਖਿਆਲ ਨਹੀਂ ਕੀਤਾ, ਉਹ ਪਾਣੀ ਪਾ ਕੇ ਉੱਠ ਗਿਆ ਸਕੂਲ ਨੂੰ। ਲਓ ਬਈ ਥੱਲੜ ਦੇ ਛੇ ਵੀ ਕੱਢ ਲਿਆਂਦੇ, ਇੱਕ ਇਹਦੇ ਤੇ ਬੈਠਾ, ਇੱਕ ਉਹਦੇ ਤੇ ਬੈਠਾ, ਤਿੰਨ ਉਸੇ ਤੇ ਉੱਠ ਗਏ ਉਹ ਛਤਰੀ ਤੇ ਪਰਲੀ ਤੇ। ਮੈਨੂੰ ਲੱਗਦਾ ਸ਼ਾਇਦ ਦੋ ਹੀ ਬੈਠੇ। ਇੱਕ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ, ਇਹਨਾਂ ਨੂੰ ਪਾ ਵੀ ਦਿੱਤਾ ਪਰ ਬਹਿ ਜਾਣਗੇ। ਲਓ ਵੀ ਮਿੱਤਰੋ, ਬੱਚੇ ਉੱਡ ਗਏ, ਇੱਕ ਚੀਨਾ ਉੱਡ ਗਿਆ, ਕਾਂ ਉੱਡਿਆ, ਇੱਕ ਆਹ ਰੱਤਾ ਉੱਡਿਆ, ਤਿੰਨ ਉੱਡ ਗਏ। ਚਲੋ ਵੇਖਦੇ ਆਂ ਬਾਈ ਕੀ ਬਣਦਾ। ਲਓ ਬਾਈ ਮਿੱਤਰੋ, ਸਰੋਂ ਦਾ ਕੰਮ ਹੋ ਤਾਂ ਲੇਟ ਹੀ ਗਿਆ ਤੇ ਪਰ ਗਿੱਲਾ ਨਿਕਲਿਆ। ਮੈਨੂੰ ਤਾਂ ਐਂ ਸੀ ਦੂਰੀ ਰੌਣੀ ਨਾ ਕਰਨੀ ਪਵੇ, ਤੇ ਵੱਟਾਂ ਵੁੱਟਾਂ ਤੂੰ ਇਹਦੀਆਂ ਕੱਢਤੀਆਂ ਸੀਗੀਆਂ। ਤੇ ਸਭ ਤੋਂ ਜ਼ਿਆਦਾ ਪ੍ਰੋਬਲਮ ਤੇ ਇਹ ਸੀਗਾ ਵੀ ਲੇਟ ਤਾਂ ਬਈ ਹੈਗੀ ਆ ਤੇ ਹੋ ਵੀ ਗਈ ਆ ਹਨਾ, ਤੇ ਪਰ ਇਹ ਚੱਕਰ ਲੱਗਦਾ ਸੀਗਾ ਬਈ ਉਹ ਨਾ ਹੋ ਜੇ। ਲਓ ਬਈ ਚੀਨੀ ਉੱਡੀ ਸੀ, ਚੀਨੀ ਆ ਤਾਂ ਗਈ ਆ ਬਹਿਣ ਜੇ ਬਹਿ ਜੇ ਤਾਂ। ਇੱਕ ਹੀ ਉੱਡਿਆ ਸੀ, ਹੋਰ ਕੋਈ ਤਿੰਨ ਉੱਡੇ ਸੀ, ਉਹ ਬਹਿ ਗਏ ਆ ਤੇ ਬਸ ਇਹ ਉਹ ਤਾਂ ਬਈ ਜਮਾਂ ਹੀ ਨਹੀਂ ਉੱਡ ਕੇ ਬੈਠੇ, ਸਿੱਧੇ ਬਹਿਣ ਲੱਗ ਪੈਣ ਤਾਂ ਤਾਂ ਵੀ ਚੰਗਾ। ਲਓ ਬਾਈ ਜੀ, ਲਓ ਬਈ ਬੈਠੇ ਆ ਬੱਚੇ ਤਾਂ ਤੇ ਵਿੱਚੋਂ ਵਾਹਵਾ ਉੱਡ ਕੇ ਬਹਿ ਗਏ ਸੀਗੇ। ਮੰਨ ਕੇ ਚੱਲੋ ਬਈ ਦਸਾਂ ਗਿਆਰਾਂ ਦੇ ਵਿੱਚੋਂ ਪੰਜ ਛੇ ਉੱਡ ਕੇ ਬਹਿ ਗਏ ਸੀ, ਕਿਉਂਕਿ ਬਈ ਤਾਂ ਨਹੀਂ ਉਡਾਏ, ਮੰਡੀ 'ਚ ਥੋੜ੍ਹਾ ਜਿਹਾ ਕੰਮ ਸੀਗਾ ਇਸ ਕਰਕੇ। ਤੇ ਬਾਸਮਤੀ ਝੋਨਾ ਪਿਆ ਤੇ ਉੱਥੇ। ਤੇ ਹੁਣ ਆਪਾਂ ਬਈ ਚਾਹ ਫੜਾਉਣ ਚੱਲਦੇ ਹਾਂ, ਆਪਾਂ ਚੱਲਦੇ ਹਾਂ ਮੰਡੀ 'ਚ। ਤੇ ਬਾਈ ਜੀ ਆਪਾਂ ਸਰ੍ਹੋਂ ਦੀ ਤਿਆਰੀ ਕਰਤੀ ਜੀ, ਹੁਣ ਟਾਈਮ ਲੱਗਿਆ ਤਾਂ ਹੁਣ ਬੀਜ ਦਿਆਂਗੇ ਤੇ ਨਹੀਂ ਫਿਰ ਸੁਬਾਹ ਬੀਜ ਦਿਆਂਗੇ। ਲਓ ਬਾਈ ਓਕੇ ਰਿਪੋਰਟ ਕੀਤੀ ਪਈ ਆ ਤੇ ਇਸ ਟਾਈਮ ਲੱਗ ਗਿਆ ਤਾਂ ਫਿਰ ਇੱਕ ਬਾਈ ਥੋੜ੍ਹੇ ਕਬੂਤਰ ਢਿੱਲੇ ਪਏ ਆ, ਤੇ ਇੱਕ ਬਾਈ ਆਪਣਾ ਅੱਜ ਵੱਡਾ ਕਬੂਤਰ ਮਰ ਗਿਆ, ਪਤਾ ਨਹੀਂ ਕੀ ਗੱਲ ਹੋਈ ਉਹਦੀ। ਮੈਂ ਆਪਣਾ ਕੀ ਕਹਿੰਦੇ ਆ ਥੰਬਨੇਲ ਵਾਸਤੇ ਫੋਟੋ ਖਿੱਚਣੀ ਭੁੱਲ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਚੱਲਦੇ ਹਾਂ ਚਾਹ ਫੜਾਉਣ, ਚਾਹ ਫੜਾਇਆ ਅੱਗੇ।
ਤੇ ਲਓ ਬਾਈ ਹੁਣ ਇਹਨਾਂ ਨੂੰ ਲਾਉਣੇ ਆ, ਮੁੜ ਕੇ ਫੇਰ ਕੰਮ ਧੰਦਾ ਕਰਾਂਗੇ। ਇਹਨਾਂ ਨੂੰ ਦਾਣਾ ਪਾਣੀ ਪਾ ਦਿਆਂਗੇ, ਨਾਲ ਦਵਾਈ ਦੂਈ ਦੇ ਕੇ ਉਦੋਂ ਨੂੰ ਖਿੱਚ ਜਾਣਗੇ। ਮੁੜ ਕੇ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਤੇ ਨਿਬੇੜਦੇ ਆਂ ਕੰਮ। ਜਾਲ ਵਾਲੇ ਲੈ ਗਏ ਸੀ ਬਾਈ ਉਹਨਾਂ ਨੂੰ ਮੈਂ। ਇੱਕ ਰੱਤਾ ਬੈਠਾ ਬਾਜਗਲ ਦਾ ਭਰਾ ਇਹ ਰੱਤਾ। ਲਓ ਬਾਈ ਜੀ, ਵੱਡੇ ਬੱਚਿਆਂ ਤੋਂ ਦਾਣਾ ਪਾਣੀ ਪਾਉਣ ਲੱਗ ਪਏ ਆਪਾਂ ਕਬੂਤਰਾਂ ਨੂੰ। ਸਾਰੇ ਕਬੂਤਰ ਲਾ ਲੈਂਦੇ, ਇੱਕ ਚੀਨੀ ਰਹਿ ਗਈ, ਉਹ ਬਾਈ ਉੱਡ ਗਈ ਸੀਗੀ। ਤੇ ਬਾਈ ਜੀ ਆਪਾਂ ਇਹਨਾਂ ਨੂੰ ਪਾਈ ਜਾਂਦੇ ਹਾਂ ਦਾਣਾ ਪਾਣੀ। ਤੇ ਆਹ ਬੱਚੇ ਵੱਡੇ ਆ ਬਾਈ ਆਪਣੇ ਕੋਲੇ, ਚਾਰ ਚਾਰ ਅੱਠ ਦਸ ਬੱਚੇ ਆ ਇਹ। ਦਸ ਤੇ ਚਾਰ ਚੌਦਾਂ, ਹਾਂ ਬਈ ਚੌਦਾਂ ਬੱਚੇ ਆਪਣੇ ਕੋਲੇ ਵੱਡੇ ਆ। ਤੇ ਹੁਣ ਬਾਈ ਜਿਵੇਂ ਜਿਵੇਂ ਦਾਣਾ ਪਾਣੀ ਪਾਉਂਦੇ ਜਾਵਾਂਗੇ, ਛਤਰੀਆਂ ਲੱਗਾਂ ਪਈਆਂ। ਚੀਨੀ ਜਿਹੀ ਕਿੱਧਰ ਗਈ? ਇੱਥੇ ਫਿਰਦੀ ਆ, ਫਿਰਦੀ। ਇਹ ਬੈਠੂਗੀ ਬਾਈ, ਫਿਰ ਮੈਂ ਲਾ ਕੇ ਲਿਆਉਂਗਾ। ਲਓ ਬਈ ਮਿੱਤਰੋ, ਆਪਾਂ ਦੁਕਾਨ ਤੇ ਬੀ ਲੈਣ ਆਏ ਆ ਸਰੋਂ ਦਾ, ਜੇ ਮਿਲ ਗਿਆ ਤਾਂ, ਤੇ ਨਹੀਂ ਜਾਣਾ ਪਊਗਾ ਹਲ ਤੇ। ਆਪਾਂ ਆ ਗਏ ਸੱਥ 'ਚ। ਲਓ ਬਈ ਮਿੱਤਰੋ, ਜਵਾਕ ਆਪਣੇ ਆ ਗਏ ਸਕੂਲੋਂ ਤੇ ਉਹ ਹੋ ਜਾਂਦੀ ਆਪਣੀ ਬੱਚਾ। ਤੇ ਆਪਾਂ ਲੈਣ ਚੱਲੇ ਆ ਬਾਈ ਹਲ ਜਿਹਾ, ਜਿਹੜਾ ਆਪਣਾ ਹੁੰਦਾ ਹੈ ਸਰੋਂ ਛੋਲੇ ਛੋਲੇ ਬੀਜਣ ਵਾਲਾ। ਲਓ ਬਾਈ ਮਿੱਤਰੋ, ਬੰਦਾ ਸਾਡਾ ਆ ਹੁੰਦਾ। ਆਪਾਂ ਸਰੋਂ ਬੀਜਣ ਦੀ ਤਿਆਰੀ ਕੀ, ਸਰੋਂ ਬੀਜਣ ਲੱਗਦੇ ਆ। ਤੇ ਸਰੋਂ ਬੀਜ ਕੇ ਆਪਣਾ ਇੱਕ ਕਬੂਤਰ ਫਿਰਦਾ ਬਾਈ, ਤੇ ਬੈਰੀ ਦੀ ਵੀ ਦਿੱਕਤ ਹੈਗੀ ਆ, ਆਉਂਦੀ ਆ ਬੈਰੀ। ਛਤਰੀਆਂ ਲੱਗਾਂ ਪਈਆਂ, ਤਿੰਨ ਛਤਰੀਆਂ ਲੱਗੀਆਂ ਪਈਆਂ। ਤੇ ਤੇ ਵਾਹਣ ਵਾਲੀ ਬੀਜ ਕੇ ਸਰੋਂ ਸਪੈਸ਼ਲ ਬਾਈ ਕਬੂਤਰਾਂ ਮਾਰੀ ਬੀਜਦੇ ਆ ਸਰੋਂ। ਉਹ ਸਾਡਾ ਫੋਟੋਗ੍ਰਾਫਰ ਉਹ ਆ, ਕੈਮਰਾਮੈਨ ਸਾਡਾ ਉਹ ਆਉਂਦਾ। ਕੈਮਰਾਮੈਨ ਆਊਗਾ ਫਿਰ ਅਸੀਂ ਲੱਗਾਂਗੇ, ਫਿਰ ਉਹ ਵੀਡੀਓ ਮਾੜੀ ਮੋਟੀ ਸਾਡੀ ਬਣਾਊ। ਲਓ ਬਈ ਮਿੱਤਰੋ, ਸਰੋਂ ਲੱਗ ਪਏ ਸੀਗੇ ਬੀਜਣ ਤੇ ਰਮਤੇ ਰਮਤੇ ਵਾਲਾ ਕੰਮ ਹੈ, ਹੌਲੀ ਹੌਲੀ ਬੀਜੀ ਜਾਊ ਸਰੋਂ ਛੋਲੇ। ਬੀ ਵੀ ਥੋੜਾ ਜਿਹਾ ਜ਼ਿਆਦਾ ਹੀ ਡਿੱਗਦਾ ਲੱਗਦਾ। ਇੱਕ ਆਪਣਾ ਕਬੂਤਰ ਵੀ ਬਾਈ ਬਾਹਰ ਫਿਰਦਾ ਵਾ, ਬਾਹਰ ਨਹੀਂ ਫਿਰਦਾ, ਫਿਰਦਾ ਵਾ।
ਹੈ ਨਹੀਂ ਇੱਥੇ। ਉਹ ਫਿਰਦਾ ਕਾਲਾ, ਉਹ ਫਿਰਦਾ ਉੱਤੇ, ਉਹ ਫਿਰਦਾ।
ਲਓ ਬਾਈ ਜੀ, ਸਰੋਂ ਦਿੱਤੀ ਆ ਭਾਈ ਬੀਜ। ਸਰੋਂ ਬੀਜ ਕੇ ਤੇ ਹੁਣ ਆਪਾਂ ਬੈਠੇ ਆ ਚਾਹ ਪੀਣ। ਚਾਹ ਮੰਗਾਈ ਸੀਗੀ, ਇੱਥੇ ਕੱਢਦੇ ਨੇ ਛੋਲਿਆਂ ਦੇ ਉਹਦੇ ਤੇ ਇੱਥੇ ਮਾੜਾ ਮੋਟਾ ਸਬਜ਼ੀ ਕੋਈ ਬੀਜੀ ਗਈ ਤਾਂ ਬੀਜ ਦਿਆਂਗੇ, ਤੇ ਨਹੀਂ ਗਾਂਹ ਨੂੰ ਕੰਮ ਲੈ ਲਾਂਗੇ। ਸਬਜ਼ੀ ਤਾਂ ਬੀਜਾਂਗੇ, ਚੌੜ ਕਰੀ ਜਾਂਦਾ। ਤੇ ਗੱਠਾਂ ਵਾਲਿਆਂ ਦਾ ਬਾਈ ਕੋਈ ਮੂੰਹ ਸਿਰ ਨਹੀਂ, ਪਤਾ ਨਹੀਂ ਕੀ ਕਰਨਗੇ ਕੀ ਨਹੀਂ, ਠੀਕ ਆ। ਤੇ ਬਾਕੀ ਵੇਖਦੇ ਕੀ ਹਿਸਾਬ ਕਿਤਾਬ ਬਣਦਾ। ਤੇ ਬਾਈ ਜੀ ਬੱਚਾ ਬਹਿ ਗਿਆ ਆਪਣਾ, ਕਬੂਤਰ ਬਾਤਾ, ਤੇ ਕੱਲ੍ਹ ਨੂੰ ਆਪਾਂ
ਯਾਰ ਮੈਂ ਕਿਦੋਂ ਪਾਈ ਆ ਬਾਈ ਯਾਰ।
ਕੱਲ੍ਹ ਛੱਡਤੇ ਸੀ ਆਪਾਂ ਇਹ, ਕਿਉਂਕਿ ਬਾਈ ਆਥਣ ਹੋ ਗਿਆ ਸੀ, ਲੱਗੇ ਸੀ ਸਰੋਂ ਬੀਜਣ, ਬਹੁਤ ਲੇਟ ਸੀਗੇ ਤੇ ਛੋਲੇ ਰਹਿ ਗਏ ਸੀ। ਤੇ ਮੁੰਡਾ ਲੈਣ ਆਇਆ ਡਰਿੱਲ ਤੇ ਫਿਰ ਇੱਥੇ
Nine,
ਇਹ ਬਾਈ
U
ਲਓ ਬਾਈ ਮਿੱਤਰੋ, ਮੁੰਡੇ ਨੇ ਲਾਤੀ ਨਿਸ਼ਾਨੀ ਜਿੱਥੋਂ ਤੀਕਰ ਛੋਲੇ ਬੀਜੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਮਿੱਤਰੋ, ਕੱਲ੍ਹ ਸਾਥੋਂ ਬਾਈ ਰਹਿ ਗਏ ਸੀ ਛੋਲੇ ਤੇ ਉਹ ਅਸੀਂ ਹੁਣ ਬੀਜੇ ਆ। ਤੇ ਇੱਧਰ ਬੀਜਣੀ ਆ ਸਬਜ਼ੀ, ਅਗਲੇ ਨੇ ਕਹਿ ਨਾ ਵੇਖਣ ਵਾਲੇ ਨੇ ਟਾਈਮ ਨਾਲ ਬੀਜਤੀ ਬਾਈ, ਜਗ੍ਹਾ ਹੋਣੀ ਸੀ। ਤੇ ਬਾਈ ਗੱਠਾਂ ਗੁੱਠਾਂ ਵਾਲਿਆਂ ਦਾ ਨਾਂ ਉਹ ਕੱਲ੍ਹ ਗਵਾਂਢ ਰੈਕ ਮਾਰ ਗਈ, ਰੈਕ ਨਹੀਂ ਮਾਰ ਕੇ ਗਏ, ਠੀਕ ਆ। ਮੈਨੂੰ ਲੱਗਦਾ ਨਹੀਂ ਗਾ ਬਈ ਉਹ ਬਣਾਉਣਗੇ, ਚਲੋ ਕੋਸ਼ਿਸ਼ ਹੈ, ਜੇ ਬਣਾ ਦੰਗਾ ਤਾਂ ਠੀਕ ਆ, ਨਾ ਬਣਾਂਗਾ ਤਾਂ ਫਿਰ ਜੋ ਲੋਕ ਕਰਦੇ ਆ ਫਿਰ ਉਹ ਆਪਾਂ ਕਰਦੇ ਆ। ਜਾਲ 'ਚ ਪਾਉਣੇ, ਜਾਲ 'ਚ ਪਾ ਤੇ ਉਹ ਦੋ ਬਹਿ ਗਏ ਗੇੜੇ ਜਿਹੇ ਮਾਰ ਕੇ। ਤੇ ਆਹ ਨਵੀਂ ਉੱਡੀ ਆ ਫਿਰਦੇ ਆ ਸਾਰੇ, ਤਿੰਨ ਉਹ ਤਾਂ ਫਿਰਦੇ ਆ। ਆਹ ਬੱਚਾ ਬਹੁਤ ਘੱਟ ਉੱਡਦਾ, ਆਹ ਤਾਂ ਪਹਿਲਾਂ ਵਾਲੇ ਕਬੂਤਰਾਂ ਦਾ ਨਾਲ ਹੀ ਆਹ ਹੁੰਦਾ ਜਿਹੜਾ, ਆਹ ਬਹੁਤ ਘੱਟ ਉੱਡਦਾ ਹੈ। ਇਹਨੂੰ ਪਤਾ ਨਹੀਂ ਕੀ ਪ੍ਰੋਬਲਮ ਆ, ਜੋਤ ਦੂਜੇ ਲੈਣ ਗਿਆ। ਆਹ ਪਹਿਲੇ ਦਿਨ ਹੀ ਉੱਡੀ ਆ ਆਹ। ਆ ਗਿਆ ਨਿੰਮਾ ਦਿਖਾਵਾਂ ਕੀ ਕਰੀ ਜਾਂਦਾ। ਯੋ ਰਹਾ ਯੋ ਯੋ ਰਹਾ ਯੋ, ਵੱਟਾਂ ਮੁੱਟਾਂ ਬਣਾਉਣ ਲੱਗਿਆ ਪਿਆ। ਆਹ ਕੁਆਲਿਟੀ ਪਾਈ ਆ, ਬੱਚੇ ਤਾਂ ਪਾਉਣ ਵਾਲੇ ਹੋਰ ਵੀ ਆ, ਪਰ ਉਹ ਥੋੜ੍ਹੇ ਜਿਹੇ ਛੋਟੇ ਆ।
ਲਓ ਬਈ ਮਿੱਤਰੋ, ਆਸਮਾਨ ਕਰਤਾ ਚਿੱਟਾ ਚਿੱਟਾ, ਛੱਡੇ ਆ ਬੱਚੇ ਨਵੇਂ ਆ, ਕੋਈ ਜਿਹੜੇ ਘੱਟ ਉੱਡੇ ਆ ਉਹ ਆ। ਕਰ ਲਾ ਫੋਕਸ ਯਾਰ, ਫੋਕਸ ਹੀ ਨਹੀਂ ਕਰਦਾ। ਕਰ ਲਾ ਕਰ ਲਾ ਕਰ ਲਿਆ। ਆ ਜਾ ਆ ਜਾ, ਆ ਸਾਰੇ ਨਵੇਂ ਆ ਵੀ ਨਵਾਂ ਨਿੱਕਾ ਬੱਚਾ ਬਹਿਣ ਲੱਗ ਜੂ, ਸਹੀ ਹੋ ਗਿਆ ਕੰਮ। ਲਓ ਬਈ ਮਿੱਤਰੋ, ਸਬਜ਼ੀ ਲੱਗ ਪਈ ਬੀਜਣ, ਉਹ ਮਟਰ ਮੁਟਰ ਲਾਏ ਆ ਤੇ ਆ ਬਣਾਈ ਜਾਂਦੇ ਆ ਵੱਟਾਂ। ਇੱਧਰ ਨਿੰਮੇ ਨੇ ਪਤਾ ਨਹੀਂ ਕੀ ਬੀਜਤਾ, ਉਹਨੂੰ ਲਿਆ ਕੇ ਫੜਾਤਾ ਮੈਂ ਬੀਜ ਦੇ ਭਰਾਵਾ।
ਧਨੀਆ।
ਹਾਂ, ਸਾਨੂੰ ਧਨੀਆ ਬੀਜਤਾ, ਮੇਥਰੀ ਹੋਊਗੀ।
ਧਨੀਆ ਸੀ।
ਤੇ ਲਓ ਬਈ ਮਿੱਤਰੋ, ਸਬਜ਼ੀ ਬੀਜ ਕੇ ਅਸੀਂ ਹੋ ਗਏ ਸੀ ਵਿਹਲੇ ਤੇ ਹੁਣ ਆਪਾਂ ਬੀਜ ਨੂੰ ਦਵਾਈ ਲਾਉਣ ਲੱਗ ਪਏ। ਬਈ ਉਹ ਪਿਆ ਬੀਜ ਤੇ ਆ ਪਈ ਦਵਾਈ ਲਿਫਾਫੇ 'ਚ, ਤੇ ਇਹਨੂੰ ਲਾ ਕੇ ਦਵਾਈ ਲਾਈ ਚੱਲਾਂਗੇ ਤੇ ਦਵਾਈ ਲਾ ਕੇ ਤੇ ਫਿਰ ਟੈਨਸ਼ਨ ਮੁੱਕ ਜੂਗੀ। ਜਦੋਂ ਕਣਕ ਬੀਜਾਂਗੇ, ਸਿੱਧਾ ਬੀਜ ਚੱਕਿਆ, ਚਲੋ ਵਿੱਚ ਪਾਇਆ ਉਹਦਾ ਮਸ਼ੀਨ ਦੇ, ਕੰਮ ਮੁਕੰਮਲ ਬਈ। ਲਾ ਕੇ ਦਵਾਈ ਦੇ ਮੁੜ ਕੇ ਚੱਲ ਬਸ।
ਲਓ ਬਾਈ ਜੀ, ਆਹ ਦਵਾਈ ਲਾ ਆ, ਪਹਿਲਾਂ ਗੱਟੇ ਨੂੰ ਲਾ ਕੇ ਵੇਖੀ ਸੀ, ਆ ਸਾਰੇ ਬੀ ਨੂੰ ਲਾਈ ਪਈ ਆ। ਤੇ ਇੱਧਰ ਚਾਰ ਗੱਟੇ, ਪੰਜ ਆ, ਛੇ ਸੱਤ ਗੱਟੇ ਰਹਿੰਦੇ ਆ ਲਾਉਣ ਵਾਲੇ। ਉਹ ਸ਼ੁਗਲ ਮੇਲਾ ਕਰਦੇ ਫਿਰਦੇ ਆ ਬਈ। ਤੋਰਤਾ ਕੰਮ ਬਸ ਇਹਨੂੰ ਨਾਲ ਸੁੱਕ ਜੂ ਵੀ, ਜਦੋਂ ਸੁੱਕ ਜੂ ਬਾਈ ਉਦੋਂ ਫਿਰ ਇਹਨਾਂ ਨੂੰ ਗੱਟਿਆਂ 'ਚ ਪਾ ਦਿਆਂਗੇ ਜਦੋਂ ਸੁੱਕ ਗਈ। ਲਓ ਬਈ ਮਿੱਤਰੋ, ਬੱਚੇ ਲਾਉਣ ਲੱਗ ਪਏ, ਤਿੰਨ ਉੱਡ ਗਏ, ਇੱਕ ਹੋ ਜਾਂਦਾ ਬਸ। ਆਹ ਤਾਂ ਬਈ ਆ ਵੱਡੇ ਗਲਤ ਛੱਡਤੇ, ਉਹ ਤੰਗ ਕਰੀ ਜਾਂਦੇ ਆ ਬਈ ਤਾੜਦੇ ਆ। ਕਿਹੜਾ ਰਹਿ ਗਿਆ ਇਹ? ਰੱਤਾ ਰਹਿ ਗਿਆ ਆ। ਬਹਿ ਜੂ, ਇਹਨੂੰ ਤਾੜਦੀਆਂ ਦੋਵਾਂ ਨੂੰ। ਤੰਗ ਕਰੀ ਜਾਂਦੇ, ਚਾਰ ਪੰਜ ਉੱਡ ਗਏ। ਇੱਕ ਤਾਂ ਮੈਨੂੰ ਲੱਗਦਾ ਉਹ ਬੈਠੇ ਛਤਰੀ ਪਾ, ਉਹ ਬੈਠਾ, ਉਹ ਤਾਂ ਮੈਨੂੰ ਸ਼ੱਕ ਸੀ ਬਈ ਬਹਿਰੀ ਲੈ ਗਈ ਤੇ ਪਰ ਬਹਿ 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 ਬਹਿ। ਲਓ ਬਾਈ ਮਿੱਤਰੋ, ਕਾਣੂ ਪਾਣੀ ਛੱਡਿਆ ਪਿਆ ਬਾਈ, ਮੋਟਰ ਚੱਲੀ ਜਾਂਦੀ ਆ। ਤੇ ਕੱਲ ਨੂੰ ਫਿਰ ਗਿੱਲੇ 'ਚ ਵੱਢੇ ਨਹੀਂ ਜਾਣੇ। ਨਿੰਮਾ ਵੱਢਣ ਲੱਗਿਆ ਪਿਆ ਬਈ ਪੱਠੇ, ਮੈਂ ਕਿਹਾ ਵੱਢਦੇ ਵੈਸੇ ਅਸੀਂ ਅੱਜ ਬੀ ਬੂ ਨੂੰ ਲਾ ਕੇ ਸਬਜ਼ੀ ਸੂਜੀ ਬੀਜ ਕੇ ਆਂਦਾ, ਸਬਜ਼ੀ ਨੂੰ ਪਾਣੀ ਲਾਉਣਾ ਪਊ। ਮੈਂ ਕਿਹਾ ਚੱਲ ਲਾ ਦੇ ਭਾਈ, ਲਾਉਣਾ ਪਊਗਾ ਤਾਂ। ਲਓ ਬਈ ਮਿੱਤਰੋ, ਬੀ ਕਰਤਾ ਇਕੱਠਾ, ਹੁਣ ਇਹਨੂੰ ਗੱਟਿਆਂ 'ਚ ਪਾ ਕੇ ਰੱਖਦੇ ਆ। ਉਹ ਰਹਿ ਗਿਆ ਬੱਤਰ ਵਾਲਾ ਅੱਠ ਸੌ ਬਹੱਤਰ। ਚਾਰ ਬਈ ਉੱਡ ਗਏ ਸੀ ਤਾੜਦਿਆਂ ਤੋਂ, ਉਹ ਫਿਰਦੇ ਆ। ਇੱਕ ਪੰਜ ਮਾਊ ਬਾਹਰ ਆ, ਉਹ ਵੀ ਨਹੀਂ ਤੜਿਆ। ਤੇ ਪਸ਼ੂ ਪਸ਼ੂ ਬਾਈ ਬਦਲਦੇ ਆ, ਥਾਂ ਟਿਕਾਣੇ ਕੀਤੇ ਪਏ ਆ। ਤੇ ਨਹਾ ਧੋ ਲਏ ਆ ਬਾਈ, ਤੇ ਸਬਜ਼ੀ ਬੀਜੀ ਸੀ, ਪਾਣੀ ਧਾਣੀ ਲਾਤਾ, ਮੱਕ ਨੂੰ ਵੀ ਲਾਤਾ, ਘਾਹ ਨੂੰ ਵੀ ਲਾਤਾ। ਹੁਣ ਗੱਠਾਂ ਵਾਲੀ ਨਾਲ ਗੱਲ ਚੱਲੀ ਜਾਂਦੀ ਆ, ਜੇ ਬਣਾ ਦਗਾ ਤਾਂ ਲਾਤਾ ਬਈ ਪਾਣੀ। ਪਾਣੀ ਦਾ ਵੀ ਨਿਬੇੜਦਾ ਕੰਮ। ਤੇ ਬਈ ਸੱਪ ਬਹੁਤ ਤਕੜਾ ਹੀ ਖਾਲੇ 'ਚ, ਪਰ ਸਾਨੂੰ ਮੁੜ ਕੇ ਇੱਥੇ ਆਇਆ ਹੀ ਨਹੀਂ ਭਾਲਿਆ। ਉਹ ਇੱਕ ਉਹ ਬੈਠਾ ਜਿਹੜਾ, ਉਹ ਨਹੀਂ ਤੜਦਾ। ਠੀਕ ਹੋ ਗਿਆ, ਚਾਰ ਆ ਫਿਰਦੇ ਆ। ਤੇ ਝੋਨਾ ਆ ਬਾਈ ਵੇਚ ਕੇ ਕੰਮ ਨਿਬੇੜਦੇ ਆ, ਜੋ ਚੌ ਤੇਤੀ ਚੌਂਤੀ ਚੌਂਤੀ ਪੈਂਤੀ ਸੌ ਨੂੰ, ਚੌਂਤੀ ਕੁ ਸੌ ਨੂੰ ਵੇਚ ਗਿਆ ਤਾਂ ਆਪਾਂ ਵੇਚ ਕੇ ਕੰਮ ਨਿਬੇੜਾਂਗੇ। ਇੱਕ ਬਾਈ ਮੱਝ ਵੀ ਤੰਗ ਕਰੀ ਜਾਂਦੀ ਹੈ, ਪਹਿਲਾਂ ਕਦੇ ਨਹੀਂ ਇਹਨੇ ਐਂ ਕੀਤਾ, ਐਤਕੀ ਬਹੁਤ ਤੰਗ ਕਰੀ ਜਾਂਦੀ ਹੈ ਬਾਈ। ਇੱਕ ਡੰਗ ਕਦੇ ਲਾਉਂਦੀ ਨਹੀਂ, ਕਦੇ ਕੁਛ ਨਹੀਂ ਕਰਦੀ, ਬਹੁਤ ਤੰਗ ਕਰੀ ਜਾਂਦੀ। ਕੋਈ ਗੱਲ ਨਹੀਂ, ਕਰਦੇ ਹਾਂ ਸੈੱਟ ਇਹਨੂੰ ਵੀ। ਲਓ ਬਾਈ ਮਿੱਤਰੋ, ਬੀ ਦੀ ਤਾਂ ਬਾਈ ਕਰਤੀ ਤਿਆਰੀ ਆ, ਘਰ ਵਾਲੇ ਘਰ ਕੋਲੇ ਵਾਹਣ ਵਾਲੇ ਦੀ ਤਾਂ ਬੀ ਦੀ ਕਰਤੀ ਤਿਆਰੀ ਸਾਰੀ। ਉਹ ਪਏ ਗੱਟੇ ਤੇ ਉਹ ਰਹਿ ਗਿਆ, ਉਹ ਅਸੀਂ ਕੱਲ੍ਹ ਨੂੰ ਦਵਾਈ ਦੂਈ ਲਾ ਦਿਆਂਗੇ। ਪਰਸੋਂ ਬੀਜਣ ਦੀ ਤਿਆਰੀ ਕਰਨੀ ਆ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਅੱਜ ਅਸੀਂ ਕਿਰਾਂ ਗੱਟਿਆਂ ਦੀ ਤਿਆਰੀ ਕਰਤੀ ਆ। ਤੇ ਬਾਈ ਜੀ ਆਪਾਂ ਮੁਕੰਮਲ ਕਿਰਾਂ ਗੱਟੇ ਕਿਰਾਂ ਬੀਰ ਲਾ ਕੇ ਰੱਖਤਾ, ਮੁੜ ਕੇ ਤੁਰਤ ਪੈਰ ਤੁਹਾਨੂੰ ਪਤਾ ਹੀ ਆ ਬਈ ਨਾ ਬੀਰ ਰਲਦਾ ਤੇ ਨਾ ਦਵਾਈ ਲੱਗਦੀ ਆ ਚੱਜ ਨਾਲ। ਪਸ਼ੂ ਝਾਕੀ ਜਾਂਦੇ ਵੀ ਪੱਠੇ ਪਾਉਣ ਆਉਂਦੇ ਆ ਕੋਈ ਦੀ ਚਾਰ ਆਪਣੇ ਉਹ ਵੀ ਤਾੜਦੇ ਆ, ਉੱਡੇ ਸੀ ਉਹ ਆ ਫਿਰਦੇ।
ਇੱਕ ਛਤਰੀ ਤੇ ਬੈਠਾ। ਅੱਜ ਆਹ ਬੱਚੇ ਦਾ ਸ਼ੱਕ ਪਿਆ ਸੀ ਕੋਈ ਬਹਿਰੀ ਲੈ ਗਈ, ਤੇ ਜਿਹੜਾ ਆਹ ਖੜਾ ਲਾਲ ਚੀਨਾ ਜਿਹਾ ਆ ਵੀ ਪਾਉਣ ਲੱਗ ਪਏ ਬਾਈ। ਆ ਵੀ ਪਾਏ ਸੀ ਅੱਜ, ਉਹ ਵੀ ਪਾਏ ਸੀਗੇ, ਠੀਕ ਹੋ ਗਿਆ। ਜਿਹੜੇ ਮਾੜੇ ਜਿਹੇ ਬੱਚੇ ਵਾਹ ਵਾਹ ਸਾਰੇ ਪਾਉਣ ਲੱਗ ਪਏ। ਇੱਧਰ ਹੈਗਾ ਇੱਕ ਹੋਰ ਫਿਰਦਾ, ਉਹ ਫਿਰਦਾ, ਉਹਦਾ ਬਾਹਲਾ ਵੱਡਾ ਹੋ ਗਿਆ ਉਹ ਵੀ। ਇਹਨੇ ਪਤਾ ਨਹੀਂ ਆ ਕਬੂਤਰ ਨੇ ਬੱਚੇ ਕੱਢ ਲਏ ਨਹੀਂ ਕੱਢੇ। ਤੇ ਬਾਈ ਜੀ ਚਲੋ ਕੋਈ ਗੱਲ ਨਹੀਂ। ਮਿੱਤਰ ਇੱਥੇ ਚੱਲ ਅਸੀਂ ਸਬਜ਼ੀ ਲਾਈ ਸੀ, ਆਹ ਥਾਂ ਛੱਡ ਕੇ ਗਏ ਸੀ ਲਸਣ ਵਾਸਤੇ, ਇਹਦੇ 'ਚ ਪਾਣੀ ਟੁੱਟ ਗਿਆ, ਉਹ ਪਰੇ ਵੀ ਸਰੋਂ 'ਚ ਟੁੱਟ ਗਿਆ, ਕਿਉਂਕਿ ਬਈ ਆ ਭਰ ਕੇ ਫਿਰ ਗਾਂਹ ਲੱਗਦਾ। ਚਲੋ ਕੋਈ ਗੱਲ ਨਹੀਂ ਬਾਈ। ਤੇ ਬਾਈ ਜੀ ਗੱਠਾਂ ਵਾਲੇ ਆ ਗਏ ਆ, ਉਹਨਾਂ ਨੇ ਤਾਂ ਬਣਾਈ ਜਾਂਦੇ ਆ। ਆਂਦਾ ਸੀਗਾ ਉਹਨਾਂ ਨੂੰ ਪੁੱਛਿਆ, ਆਂਦੇ ਤਾਂ ਹੈਗੇ ਇੱਕ ਅੱਧੇ ਦਿਨ 'ਚ ਬਣਾ ਦਿਆਂਗਾ। ਦੇਖੋ ਬਾਈ ਕੀ ਕਰਦੇ ਆ। ਆਇਆ ਤੁਰਿਆ ਆਇਆਂ ਦੀ ਉੱਤੋਂ ਦੀ ਆ ਕੋਠੇ ਕੋਲ ਦੀ। ਲਓ ਬਈ ਮਿੱਤਰੋ, ਤਾਂ ਲੱਗ ਪਏ ਗੱਠਾਂ ਬੰਨਣ ਆਪਣੇ, ਪਤਾ ਨਹੀਂ ਰੈਕ ਰੂਕ ਮਾਰਨਗੇ ਕਿ ਨਹੀਂ। ਬਾਈ ਆਪਣੇ ਚਾਰ ਕਬੂਤਰ ਫਿਰਦੇ ਆ ਤੇ ਅੱਗ ਜੀ ਵਾਹਵਾ ਲੱਗੀ ਜਾਂਦੀ ਆ ਜਾਂਦੇ। ਤੇ ਬਾਈ ਇਹਨਾਂ ਨੂੰ ਭਾਈਏ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਲੱਗੇ ਆ ਵਲੌਗ ਦੀ ਸਮਾਪਤੀ ਕਰਨ। ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਮੇਰਾ ਭਰਾ ਨਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ, ਭੁੱਲ ਚੁੱਕ ਦੀ ਖਿਮਾ। ਮੈਂ ਬਈ ਸੜਕ ਨਹੀਂ ਝਾਕੀ ਜਾਂਦਾ, ਲੋਕ ਲੱਗੇ ਪਏ ਆ ਬਾਈ ਕਣਕਾਂ ਕੁਣਕਾਂ ਬੀਜਣ, ਤੇ ਅਸੀਂ ਲਾਉਣ ਲੱਗੇ ਆਲੂ ਆ ਕੱਟ ਕੇ ਰੱਖੇ ਪਏ ਆ।
ਆ ਕਾਰ ਕਾਹਦੇ ਵਾਸਤੇ ਲਿਆਇਆ ਬਈ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ।
ਇਹ ਬੱਚੇ ਵਾਲੇ ਆ। ਕਾਰ ਕਾਹਦੇ ਵਾਸਤੇ ਲਿਆਇਆ ਆਏ ਕੋਈ?